ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਤਖਤ ਸ੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਵਾ ਆ ਰਿਹਾ ਵਾ, ਔਰ ਉਸ ਨਗਰ ਕੀਰਤਨ ਸੰਬੰਧੀ ਅਸੀਂ ਅੱਜ ਬਟਾਲੇ ਦੀ ਨਗਰੀ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜਿੱਥੇ ਵਿਆਹ ਪੁਰਬ ਹੋਇਆ, ਔਰ ਇੱਥੇ ਹੀ ਬਾਬਾ ਮਾਨ ਸਿੰਘ ਦਲ ਮੜੀਆਂਵਾਲ ਉਹਨਾਂ ਦੇ ਸਥਾਨਾਂ ਤੇ ਪਹੁੰਚੇ ਆ, ਔਰ ਉਹਨਾਂ ਨੂੰ ਵੀ ਇਸ ਨਗਰ ਕੀਰਤਨ ਦੇ ਵਿੱਚ, ਇਸ ਸਮਾਗਮ ਯਾਤਰਾ ਦੇ ਵਿੱਚ ਜਿਹੜੀ ਜਾਗਰੂਕਤੀ ਯਾਤਰਾ ਆ ਰਹੀ ਆ, ਉਹਦੇ ਵਿੱਚ ਸ਼ਾਮਲ ਹੋਣ ਲਈ ਅਸੀਂ ਸੱਦਾ ਪੱਤਰ ਦਿੱਤਾ ਵਾ। ਔਰ ਨਾਲ ਅਸੀਂ ਅਪੀਲ ਕਰਦੇ ਆ ਕਿ ਪੰਜਾਬ ਦੇ ਵਿੱਚ ਜਿੱਥੋਂ ਜਿੱਥੋਂ ਦੀ ਯਾਤਰਾ ਜਾ ਰਹੀ ਆ, ਉਹਦਾ ਅਸੀਂ ਰੂਟ ਤੁਹਾਨੂੰ ਵਿਸਤਾਰ ਨਾਲ ਦੱਸ ਦਿੰਦੇ ਆ। ਔਰ ਪੰਜਾਬ ਦੇ ਸਾਰੇ ਹੀ ਗੁਰਸਿੱਖਾਂ ਨੂੰ, ਮਾਈ ਭਾਈ ਨੂੰ ਬੇਨਤੀ ਕਰਦੇ ਆ ਕਿ ਇਸ ਨਗਰ ਕੀਰਤਨ ਦਾ ਜਿਹੜਾ ਵਾ ਯਾਤਰਾ ਦਾ ਵਾ ਹਿੱਸਾ ਬਣੋ, ਔਰ ਆਪਣੇ ਬੱਚਿਆਂ ਨੂੰ ਇਸ ਯਾਤਰਾ ਦੇ ਵਿੱਚ ਲਿਆ ਕੇ ਗੁਰੂ ਸਾਹਿਬ ਦੀਆਂ ਪੁਰਾਤਨ ਨਿਸ਼ਾਨੀਆਂ ਜਿਹੜੀਆਂ ਉਹ ਯਾਤਰਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪ ਸੁਸ਼ੋਭਿਤ ਆ ਔਰ ਗੁਰੂ ਸਾਹਿਬ ਦੀਆਂ ਪੁਰਾਤਨ ਨਿਸ਼ਾਨੀਆਂ ਸੁਸ਼ੋਭਿਤ ਆ, ਉਹਨਾਂ ਦੇ ਆਪਣੇ ਬੱਚਿਆਂ ਨੂੰ ਦਰਸ਼ਨ ਕਰਾਓ, ਕਿਉਂਕਿ ਇਹ ਯਾਤਰਾ ਜਿਹੜੀ ਆ ਇੱਕੀ ਤਰੀਕ ਨੂੰ ਮੋਹਾਲੀ ਜਿਹੜੀ ਆ ਪਹੁੰਚ ਰਹੀ ਆ, ਔਰ ਰਾਜਪੁਰੇ ਦੇ ਲਾਗੇ ਸ਼ੰਭੂ ਬਾਰਡਰ ਤੇ ਇਹਦੀ ਜਿਹੜੀ ਆ ਪੰਜਾਬ ਦੇ ਵਿੱਚ ਐਂਟਰੀ ਆ। ਅਸੀਂ ਸਮੁੱਚੀਆਂ ਦਲ ਪੰਥਾਂ ਨੂੰ, ਜਥੇਬੰਦੀਆਂ ਨੂੰ ਔਰ ਸਿਆਸੀ ਤੇ ਧਾਰਮਿਕ ਲੀਡਰਾਂ ਨੂੰ ਔਰ ਸੁਸਾਇਟੀਆਂ ਨੂੰ, ਸਮਾਜ ਸੇਵੀਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੀ ਇਹ ਤਖਤ ਸਾਹਿਬ ਤੋਂ ਯਾਤਰਾ ਆ ਰਹੀ ਆ, ਉਹਦੇ ਸਵਾਗਤ ਵਾਸਤੇ, ਗੁਰੂ ਸਾਹਿਬ ਨੂੰ ਜੀ ਆਇਆਂ ਕਹਿਣ ਵਾਸਤੇ ਅਸੀਂ ਰਾਜਪੁਰੇ ਇੱਕੀ ਤਰੀਕ ਨੂੰ ਜਿਹੜਾ ਵਾ ਉੱਥੇ ਹੁੰਮ ਹੁਮਾ ਕੇ ਜਿਹੜੀਆਂ ਮੋਹਾਲੀ ਦੀਆਂ ਸੰਗਤਾਂ ਵਾ, ਪੰਜਾਬ ਤੋਂ ਜਿਹੜੀਆਂ ਸੰਗਤਾਂ ਉੱਥੇ ਪਹੁੰਚ ਸਕਦੀਆਂ ਵਾ, ਇੱਕੀ ਤਰੀਕ ਨੂੰ ਜਿਹੜਾ ਵਾ ਰਾਜਪੁਰੇ ਦੇ ਲਾਗੇ ਸ਼ੰਭੂ ਬਾਰਡਰ ਤੇ ਪਹੁੰਚਣ, ਕਿਉਂਕਿ ਉੱਥੋਂ ਦੀ ਪੰਜਾਬ ਨੂੰ ਯਾਤਰਾ ਐਂਟਰ ਹੋਣੀ ਆ। ਔਰ ਇਹਦਾ ਰੂਟ ਜਿਹੜਾ ਆਵੇਗਾ ਰਾਤ ਨੂੰ ਜਿਹੜਾ ਵਾ ਅੰਬ ਸਾਹਿਬ ਇੱਕੀ ਤਰੀਕ ਨੂੰ ਸੁਹਾਣਾ ਸਾਹਿਬ ਦੇ ਲਾਗੇ ਉੱਥੇ ਰੁਕੂਗੀ, ਔਰ ਉੱਥੋਂ ਚੱਲ ਕੇ ਬਾਈ ਤਰੀਕ ਦਾ ਜਿਹੜਾ ਵਾ ਸਟਾਪ ਜਿਹੜਾ ਜਿਹੜਾ ਸਟੇ ਆ ਯਾਤਰਾ ਦਾ ਉਹ ਹੈਗਾ ਵਾ ਪਰਮੇਸ਼ਰ ਦਵਾਰ, ਔਰ ਪਰਮੇਸ਼ਰ ਦਵਾਰ ਤੋਂ ਚੱਲ ਕੇ ਅਗਲਾ ਜਿਹੜਾ ਵਾ ਤੇਈ ਤਰੀਕ ਦਾ ਸਟੇ ਆ ਉਹ ਹੈਗਾ ਵਾ ਕੋਟਾ ਮੰਜੀ, ਜਿਹੜਾ ਲੁਧਿਆਣੇ ਦੇ ਲਾਗੇ ਪੈਂਦਾ ਖੰਨੇ ਦੇ ਕੋਲ। ਔਰ ਉੱਥੋਂ ਚੱਲ ਕੇ ਅਗਲਾ ਸਟੇ ਆ ਸ਼ਾਹਕੋਟ ਵਾਇਆ ਹੁੰਦਾ ਹੋਇਆ ਫਿਲੌਰ, ਸ਼ਾਹਕੋਟ, ਮਲਸੀਆਂ, ਲੋਹੀਆਂ, ਉਹਦਾ ਅਗਲਾ ਸਟੇ ਹੈਗਾ ਵਾ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਤੋਂ ਚੱਲ ਕੇ ਮੁੰਡੀ ਮੋੜ ਹੁੰਦਾ ਹੋਇਆ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਔਰ ਉਹਦੇ ਤੋਂ ਉਪਰੰਤ ਤਰਨਤਾਰਨ ਸਾਹਿਬ, ਤਰਨਤਾਰਨ ਸਾਹਿਬ ਤੋਂ ਪੱਚੀ ਤਰੀਕ ਨੂੰ ਰਾਤ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਹੀਦਾਂ ਸਾਹਿਬ ਦੇ ਲਾਗੇ ਜਿੱਥੇ ਭੂਰੀ ਵਾਲਿਆਂ ਦਾ ਡੇਰਾ ਵਾ ਉੱਥੇ ਯਾਤਰਾ ਜਿਹੜੀ ਆ ਪਹੁੰਚੂਗੀ। ਉੱਥੋਂ ਸਵੇਰੇ ਚੱਲ ਕੇ ਛੱਬੀ ਤਰੀਕ ਦਾ ਅਗਲਾ ਰੂਟ ਜਿਹੜਾ ਵਾ ਉਹ ਹੈਗਾ ਵਾ ਵੇਰਕਾ ਕੋਠਾ ਸਾਹਿਬ, ਜਿਹੜਾ ਗੁਰਦੁਆਰਾ ਸਾਹਿਬ ਵੱਲੇ ਤੋਂ, ਉੱਥੋਂ ਹੁੰਦਾ ਹੋਇਆ ਕੱਥੂ ਨੰਗਲ, ਕੱਥੂ ਨੰਗਲ ਤੋਂ ਗਾੜੀ ਹੁੰਦਾ ਹੋਇਆ ਜੈਂਤੀਪੁਰ, ਜੈਂਤੀਪੁਰ ਤੋਂ ਗਾੜੀ ਬਟਾਲਾ ਬਾਈਪਾਸ, ਬਟਾਲਾ ਬਾਈਪਾਸ ਤੋਂ ਹੁੰਦਾ ਹੋਇਆ ਜਿਹੜਾ ਵਾ ਇਹ ਆਊਗਾ ਮੜੀਆਂ ਵਾਲਿਆਂ ਦਾ ਜਿਹੜਾ ਦਲ ਪੰਥ ਦਾ ਸਥਾਨ ਆ ਬਾਈਪਾਸ ਤੇ ਬਟਾਲੇ ਦੇ ਉੱਤੇ, ਉੱਥੋਂ ਗੁਰੂ ਨਾਨਕ ਪ੍ਰਕਾਸ਼ ਜਿਹੜਾ ਗੁਰਦੁਆਰਾ ਸਾਹਿਬ ਆ, ਨਿਹੰਗ ਸਿੰਘਾਂ ਦੀ ਛਾਉਣੀ ਆ, ਉੱਥੇ ਪਹੁੰਚੇਗਾ। ਉੱਥੋਂ ਬਾਅਦ ਫਿਰ ਉਮਰਪੁਰਾ ਬਾਈਪਾਸ ਪਹੁੰਚੂਗਾ, ਉਮਰਪੁਰਾ ਬਾਈਪਾਸ ਤੋਂ ਪਹੁੰਚੂਗਾ ਅਚਲ ਸਾਹਿਬ, ਅਚਲ ਸਾਹਿਬ ਤੋਂ ਜਾਊਗਾ ਮਹਿਤਾ ਚੌਂਕ, ਮਹਿਤਾ ਚੌਂਕ ਤੋਂ ਬਾਬਾ ਬਕਾਲਾ ਸਾਹਿਬ, ਬਾਬਾ ਬਕਾਲਾ ਸਾਹਿਬ ਤੋਂ ਅੱਗੇ ਜਿਹੜਾ ਵਾ ਜਲੰਧਰ ਲਈ ਰਵਾਨਾ ਹੋਊਗਾ, ਢਿਲਵਾਂ, ਸੁਭਾਨਪੁਰ, ਕਰਤਾਰਪੁਰ ਔਰ ਜਲੰਧਰ ਦੇ ਵਿੱਚ ਯਾਤਰਾ ਜਿਹੜੀ ਆ ਸੰਗਤਾਂ ਦੇ ਦਰਸ਼ਨ, ਸੰਗਤਾਂ ਨੂੰ ਦਰਸ਼ਨ ਤੇ ਦੀਦਾਰੇ ਕਰਦੇ ਹੋਏ ਦਿੰਦੇ ਹੋਏ ਮਹਾਰਾਜ ਜਿਹੜਾ ਵਾ ਉਹ ਸਕਚੈਨਾਣਾ ਸਾਹਿਬ ਪਹੁੰਚੂਗਾ। ਇਹ ਜਿਹੜਾ ਵਾ ਪੰਜਾਬ ਦੀ ਜਿਹੜੀ ਯਾਤਰਾ ਦਾ ਰੂਟ ਆ ਔਰ ਸਕਚੈਨਾਣਾ ਤੋਂ ਚੱਲ ਕੇ ਸਤਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਇਸ ਯਾਤਰਾ ਦੀ ਜਿਹੜੀ ਆ ਸੰਪੂਰਨਤਾ ਹੋਣੀ ਆ। ਔਰ ਅਨੰਦਪੁਰ ਸਾਹਿਬ ਵੀ ਸਤਾਈ ਤਰੀਕ ਨੂੰ ਸਮੁੱਚੇ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਅਪੀਲ ਆ ਕਿ ਸਾਢੇ ਤਿੰਨ ਸਾਲਾਂ ਨੂੰ ਸਮਰਪਿਤ ਰੱਖਦੇ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਰਾਜ ਦੀ ਸ਼ਹਾਦਤ ਨੂੰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਅਨੇਕਾਂ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਵਾ, ਉਹਨੂੰ ਸਮਰਪਿਤ ਜਿਹੜਾ ਸਾਢੇ ਤਿੰਨ ਸੌ ਸਾਲਾ ਜਿਹੜਾ ਵਾ ਸਿੱਖ ਕੌਮ ਵੱਲੋਂ, ਪੰਥ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸੰਪਰਦਾਵਾਂ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਔਰ ਜਿੰਨੇ ਵੀ ਸਾਡੇ ਜਿਹੜੇ ਆ ਗੁਰੂ ਘਰ ਨੂੰ ਮੰਨਣ ਵਾਲੀਆਂ ਸਿੱਖ ਸੰਗਤਾਂ ਵਾ, ਉਹਨਾਂ ਵੱਲੋਂ ਜਿਹੜਾ ਵਾ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ ਵਾ। ਔਰ ਸਤਾਈ ਤਰੀਕ ਨੂੰ ਹੁੰਮ ਹੁਮਾ ਕੇ ਨਿਹੰਗ ਸਿੰਘ ਜਥੇਬੰਦੀਆਂ ਔਰ ਪਿੰਡਾਂ ਤੋਂ ਸੰਗਤਾਂ ਆਪਣੇ ਬੱਚਿਆਂ ਨੂੰ ਲੈ ਕੇ, ਨਾਲ ਅਸੀਂ ਸਕੂਲਾਂ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਕੂਲਾਂ ਦੇ ਬੱਚਿਆਂ ਨੂੰ ਵੀ ਜਿਹੜਾ ਵਾ ਉੱਦਣ ਤੁਸੀਂ ਸਤਾਈ ਤਰੀਕ ਨੂੰ ਆਪੋ ਆਪਣੇ ਸਕੂਲ ਦੇ ਕੋਲੋਂ ਕਨਵੈਂਸ ਹੈਗੀਆਂ, ਗੱਡੀਆਂ ਹੈਗੀਆਂ ਵਾ, ਇਸ ਸਾਢੇ ਤਿੰਨ ਸੌ ਸਾਲਾਂ ਦੇ ਵਿੱਚ ਉੱਥੇ ਹਾਜ਼ਰੀ ਪਵਾ ਕੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਕਿੰਨੀਆਂ ਜਿਹੜੀਆਂ ਵਾ ਵੱਡੇ ਲੈਵਲ ਤੇ ਅਸੀਂ ਸ਼ਹਾਦਤਾਂ ਦਿੱਤੀਆਂ ਵਾ, ਪਰ ਅੱਜ ਅਸੀਂ ਉਹਨਾਂ ਨੂੰ ਵਿਸਾਰ ਚੁੱਕੇ ਹਾਂ। ਅੱਜ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।